ਇੱਕ ਪੰਜ ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ, ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਸ ਇਲਾਕੇ ਦੇ ਹੁਸ਼ਿਆਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ ਪੰਜ ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ, ਫਿਰ ਉਹਨੇ ਉਸ ਨਾਲ ਜਿੰਨਾ ਕੁਕਰਮ ਕਰਨਾ ਸੀ ਉਹ ਕੀਤਾ, ਫਿਰ ਸਿਰ 'ਚ ਉਹਦੇ ਕੋਈ ਮਤਲਬ ਕਿ ਉਹਨੇ ਇੱਟ ਮਾਰੀ ਬੱਚੇ ਦੇ। ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬੋਡੀ ਮਿਲੀ ਆ, ਉਹਦੀ ਲਾਸ਼ ਮਿਲੀ ਆ, ਉਹਦੀ ਜਿਹੜੀ ਜੀਭ ਸੀ। ਕਿਉਂ ਨਾ ਹੋਵੇ, ਕਿਉਂ ਨਾ ਹੋਵੇ? ਇੱਥੇ ਬੰਦਾ ਕ੍ਰਾਈਮ ਕਰਦਾ, ਇੱਥੇ ਕ੍ਰਾਈਮ ਕਰਕੇ ਉਹਦੇ ਪਰਚਾ ਹੁੰਦਾ, ਜੇਲ੍ਹ ਚਲਿਆ ਜਾਂਦਾ, ਉਸ ਤੋਂ ਬਾਅਦ ਛੁੱਟੀ ਆਉਂਦਾ, ਪੈਰੋਲ ਜਿਹਨੂੰ ਕਹਿੰਦੇ ਆਪਾਂ, ਜੇਲ੍ਹ 'ਚ ਛੁੱਟੀ ਆਉਂਦਾ, ਉਹ ਛੁ- ਛੁੱਟੀ ਆਇਆ ਭਗੌੜਾ ਹੋ ਜਾਂਦਾ। ਕਿੱਥੋਂ ਲੱਭ ਲਓਗੇ ਜਾ ਕੇ? ਯੂਪੀ ਚੋਂ, ਬਿਹਾਰ ਚੋਂ, ਬੰਗਾਲ ਚੋਂ ਬੰਦਾ ਭਾਲ ਲਓਗੇ? ਤਾਂ ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਇਹਦੇ ਬਾਰੇ ਕੋਈ ਗੌਰ ਹੀ ਨਹੀਂ ਕਰ ਰਿਹਾ, ਕੋਈ ਬੋਲ ਹੀ ਨਹੀਂ ਰਿਹਾ। ਸਾਰੀ ਦੁਨੀਆ ਚੁੱਪ ਆ, ਆਪਾਂ ਕੀ ਲੈਣਾ, ਆਪਾਂ ਕੀ ਲੈਣਾ। ਕੀ ਅਸੀਂ ਇਸ ਗੱਲ ਨੂੰ ਉਡੀਕਦੇ ਵੀ ਸਾਡੀ ਕੋਈ ਜਿਹਦੇ ਬੱਚੀ ਚੱਕ ਕੇ, ਸਾਡਾ ਬੱਚਾ ਚੱਕ ਕੇ ਉਹਦੇ ਨਾਲ ਆਹ ਵਾਪਰਿਆ, ਉਹਦੇ ਉੱਠਾਂਗੇ ਯਾਰ?